बस 1 मिनट जैसी फोटो खींची है ਤੇ ਇਸ ਤਰ੍ਹਾਂ ਦੇਖਿਆ ਪਰਸਾ ਇੰਨੇ ਪਰਸ ਪਰਸ ਕਰ ਦਿਆ ਹੁਣ ਹੋਰ ਪਰਸੇ ਦੇ ਕਿ ਬਿਸਤਰ ਲੱਗਾ ਇਧਰ ਕੁਛ ਕਿਤੇ ਕੋ ਭੱਜਿਆ ਪੁੱਛੇ ਨੀ ਪਰਸੇ ਤੇ ਉਹ ਬੱਸ ਇੱਕ ਪਰਸਾ ਹੀ ਨਹੀਂ ਮੇ ਰੋਲਾ ਪਾਇਆ ਪਰਸੇ ਨੀਗਾ ਹੈਗਾ ਪਰਸੇ ਨੀਗਾ ਹੈਗਾ ਸਾਰੇ ਪਾਸੇ ਦੇਖਿਆ ਬਾਹਰ ਦੇ ਗੇਟ ਵਗੈਰਾ ਵੀ ਸਾਰੇ ਬੰਦ ਕਰਵਾਏ ਸੀ ਟਾਈਮ ਸਾਰਾ ਕੁਛ ਪਰ ਪਰਸੇ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਕੋਸੀ ਪਰਸ ਦੇ ਵਿੱਚ ਗੈਨੇ ਆ ਪੈਸੇ ਆ ਸਜਨ ਆ ਮੇਰਾ ਫੋਨ ਆ ਮੇਰਾ ਕਲ ਦਾ ਐਪਰੋਕਸੀਮੇਟਲੀ ਕਿੰਨਾ ਸਮਾਨ 100000 ਰੁਪਏ ਦਾ ਸਗਣਾ ਦਾ ਹੈਗਾ 50000 ਦਾ ਹੈਗਾ ਫੋਨ ਲੱਗਿਆ ਮੇਰੇ ਇੱਕ ਫੋਨ ਆਇਆ ਆਈਫੋਨ ਹੈ ਗੱਲ ਟੋਕਸਾ ਗਿਆਨੀ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋਇਆ ਤੁਹਾਡਾ ਉਹ ਬਦੋਟੇ ਇਲਾਕੇ ਦਾ ਤੇ ਉਹ ਵੀ ਬੱਦ ਜਾਈਦਾ ਉਹ ਕਿਹਾ ਸੀ ਗੜ ਗਰੀਬ ਗੜੇ ਨਾਮ ਪਾ ਲੀ ਹਾਂਜੀ ਇੱਕ ਇਹ ਗੜੇ ਅੱਜ ਆਪ ਪਾਈ ਹੜੀ ਪਾਈ ਇਸ ਬਾਰੇ ਜੋ ਫੋਟੋ ਲੱਗ ਜਾ ਪਹਿਲਾ ਸਵਾਲ ਇਹਨਾਂ ਗੱਲਬਾਤ ਕੀ ਹਾਂਜੀ ਉਹ ਵੀ ਕੱਲ ਦੇ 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 ਕੈਮਰੇ ਦੇ ਦਰਸ ਰਿਕੈਸਟੀ ਟੀਵੀ ਕੋਲ ਲੈਣ ਹਾਂਜੀ ਇਹ ਦੇਖਦੇ ਹੋ ਲੱਗਿਆ ਪਤਾ ਜੀ ਅਜੇ ਤਾਂ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਵੇਟਰ ਆ ਵੇਟਰ ਦੀ ਬਾਹਰ ਇਸ ਤਰ੍ਹਾਂ ਆ ਗਈ ਰੈਕ ਆਈ ਆ ਔਰ ਬਾਹਰ ਆ ਗਈ ਇਸ ਤਰ੍ਹਾਂ ਪਰ ਚੁੱਕਦੇ ਦੀ ਬਾਹਰ ਆਈ ਆ ਵਿੱਚ ਰੈਕ ਆਈ ਆ ਜੀ ਪੁਲਿਸ ਨੂੰ ਸੂਚਨਾ ਦਿੱਤੀ ਹਾਂਜੀ ਹਾਂਜੀ ਸਮਝਾ ਕਿ ਰੈਸਟੋਰੈਂਟ ਕਹਿੰਦਾ ਕਿ 20 ਲੱਖ ਦਾ ਨਕਦ ਦਾ ਸਿਆ ਜਾਂਦਾ ਦੇਖੋ ਹੁਣ ਸਗਣਾ ਸਾਨੂੰ ਕੋਈ ਪਤਾ ਨਹੀਂ ਕਿਸਮੇ ਕੀ ਹਿਸਾਬ ਦਿੰਦਾ ਕੀ ਨਹੀਂ ਕੁਛ ਕਸ਼ਮੀਰੀ ਜਿੱਤਾ ਸੀ ਜਿੰਦਾ 5-10000 ਕਸ਼ਮੀਰੀ ਨੂੰ ਕੈਸ਼ ਵੀ ਦਿੱਤਾ ਸੀ ਸਿੱਧਾ ਸਾਰਾ ਸਾਰੇ ਬਾਕੀ ਦੇ ਪਾਕੇ ਚ ਸਦਨ ਸੀ ਸਰ ਸਾਰਾ ਦੇ ਵਿੱਚ ਸੀ ਪਰਸੇ ਚ ਹਾਂਜੀ ਕੋਈ ਮੈਜਿਕ ਕੁਝ ਨਹੀਂ ਕਰ ਸਕਦਾ ਤੁਹਾਨੂੰ ਪਤਾ ਹੈ ਕਿ ਨੂੰ ਕੀ ਖਲਾਇਆ ਕੀ ਨਹੀਂ ਖਲਾਇਆ ਜੀ ਹਾਂਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਦਲਵੀਰ ਸਿੰਘ ਨਾਮ ਹੈ ਜੀ ਕੀ ਮਾਮਲਾ ਹੈ ਦੇਖ ਦੇਖ ਲੈ ਮਾਮਲਾ ਇਹ ਹੈ ਜੀ ਮੇਰੀ ਬੇਟੀ ਦੇ ਇੱਥੇ ਮੈਰਿਜ ਸੀਗੀ ਰਾਇਲ ਕਾਸਟਲ ਦੇ ਵਿੱਚ ਫਲਾਲ ਹਮ ਤੇ ਮੈਰਿਜ ਚੱਲ ਰਹੀ ਸੀ ਸ਼ਗਨ ਪੈ ਗਿਆ ਸਭ ਕੁਝ ਹੋ ਗਿਆ ਸੀ ਹਮ ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫਰ ਕਹਿ ਰਹੇ ਨੇ ਉਹੋ ਨਾ ਜਿਹੜਾ ਬਿਰਾਜ ਜਵਾਈ ਹੈ ਹੂੰ ਉਹਦੇ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ ਠੀਕ ਹੈ ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪ ਦੇ ਜੋ ਦਿੱਤੇ ਆ ਕੁਇਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਠੀਕ ਹੈ ਪਰਸ ਚ ਕੀ ਕੀ ਸੀਗਾ ਜੀ ਉਹ ਉਹਨਾਂ ਨੂੰ ਪਤਾ ਮੈਨੂੰ ਨਹੀਂ ਪਤਾ ਜੀ ਕੀ ਸੀਗਾ ਹੂੰ ਉਹਨਾਂ ਦੇ ਮੁਤਾਬਿਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਨੇ ਦੱਸਿਆ ਠੀਕ ਹੈ ਜੀ ਤੇ ਇਹਦੇ ਬਾਰੇ ਜਦੋਂ ਪੈਰਸ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕੀ ਕਹਿਣਾ ਉਹਨਾਂ ਦਾ ਕਹਿਣਾ ਜੀ ਦੇਖੋ ਉਹ ਹੁਣ ਲਿਪੋਪੋਟੀ ਕਰ ਰਹੇ ਆ ਹੂੰ ਮੈਨੂੰ ਇਹ ਲੱਗਦਾ ਉਹ ਲਿਪੋਪੋਟੀ ਕਰ ਰਹੇ ਆ ਤੇ ਜਿਵੇਂ ਕਿ ਦੱਸਿਆ ਗਿਆ ਪੀ ਨੁਕਸਾਨ 20 ਲੱਖ ਤੋਂ ਪਰੇ ਸਿਆ ਗਿਆ ਨੁਕਸਾਨ ਵੱਡਾ ਉਹ ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ ਇਸ ਤੋਂ ਕੀ ਨਿਕਲ ਕੁਛ ਵੀ ਨਹੀਂ ਆ ਹੁਣ ਆਸ ਤੋਂ ਹੁਣ ਤੱਕ 2 ਘੰਟੇ ਹੋ ਗਏ ਜੀ ਕੋਈ ਪੁਲਿਸ ਕੰਮ ਲੈਣਾ ਨਹੀਂ ਕਰਾਈ ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਹੈ ਸੀ ਸੀ ਟੀ ਵੀ ਫੁਟੇਜ ਚੈੱਕ ਕੀਤਾ ਜੀ ਕੁਕਰਾ ਰਹੇ ਨਹੀਂ ਉਹਦੇ ਵਿੱਚ ਕੁਛ ਨਹੀਂ ਆ ਰਿਹਾ ਅੰਦਰ ਡੈਕੋਰੇਸ਼ਨ ਜਿੱਥੇ ਹੋਈ ਹੈ ਉੱਥੇ ਕੈਮਰੇ ਹੈ ਨਹੀਂਗੇ ਮੈਂ ਜਿੱਥੇ ਦੀ ਕਟਣਾ ਵਾਪਰੀ ਹੈ ਉੱਥੇ ਕੈਮਰੇ ਹੈ ਨਹੀਂ ਲੱਗ ਅੱਛਾ ਇਹ ਤਾਂ ਫਿਰ ਇਹਨਾਂ ਦੀ ਪਹਿਲੇ ਸਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਜ਼ਿੰਮੇਵਾਰੀ ਬਣਦੀ ਆ ਬਿਲਕੁਲ ਕਿ ਲੱਖਾਂ ਦਾ ਸਮਾਨ ਹੁੰਦਾ ਹਾਂ ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ ਹਾਂਜੀ 1 ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬਿਟੀ ਦੀ ਵੀ ਮੈਰਿਜ ਕਰੀ ਸੀ ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ ਐਵੇਂ ਤੁਹਾਨੂੰ ਕਹਾਂ ਵੀ ਨਿਰਪਰ ਸਾਰਾ ਕੁਝ ਇੱਕ ਬੰਦੇ ਤੇ ਡੋਲ ਦिए ਇਹ ਵੀ ਠੀਕ ਨੇ ਤਾਂ 1 ਸਾਲ ਪਹਿਲਾਂ ਮੈਂ ਵੱਡੀ ਇੱਥੇ ਬਿਟੀ ਦੀ ਮੈਰਿਜ ਕਰੀ ਸੀ ਉਦੋਂ ਬਿਲਕੁਲ ਠੀਕ ਠਾਕ ਪੁਲਿਸ ਨੂੰ ਜਦ ਪੁਲਿਸ ਨੂੰ ਇਸ ਬਾਰੇ ਸੂਚਨਾ ਇਤਿ ਗਈ ਪੁਲਿਸ ਨੂੰ ਮੁੰਡੇ ਵਾਲਾਂ ਨੂੰ 30 ਸੋਚਾਈ ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਹੈ ਕਿੰਨੀ ਦੇਰ ਹੈ ਇਹ ਵੀ ਅਸੀਂ ਪੁੱਛੋ ਤੁਸੀਂ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਡਿਮਾਂਡ ਕਰਦੇ ਹਾਂ ਮੁੰਡੇ ਵਾਲ ਨੂੰ ਸੈਟੀਸਫਾਈ ਕਰੋ ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ ਕੌਲਟੀ ਗਾੜੇ ਤੇ ਬੌਂਸਰ ਵੀ ਨਾਲ ਹੈ ਬੌਂਸਰ ਵੀ ਨਾਲ ਹੈ ਤੇ ਫਿਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ ਜਿਦਾਂ ਇਦਾਂ ਸਾਡੇ ਭਾਬੀ ਕੋਲੇ ਪਰਚ ਪਿਆ ਜਦੇ ਉਹਦੀ ਬੈਗ ਆਈ ਹੈ ਬੰਦੇ ਦੀ ਇੰਜ ਨਹੀਂ ਰੌਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਪੈਗ ਲੈ ਕੇ ਇਧਰ ਉਧਰ ਭੱਜੇ ਸਾਰੇ ਜਣੇ ਪਤਾ ਨਹੀਂ ਲੱਗਿਆ ਕਿੱਥੇ ਚਲੇ ਗਿਆ ਕੀ ਕੁਸ਼ੀਗਾ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕੰਡ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂਜੀ ਵਿੱਚ ਬਹੁਤ ਕੁਝ ਆ ਜੀ ਕਮਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਹਿਸਾਬ ਨਾਲ ਘਟੋ-ਘਟਾ 20 ਲੱਖ ਤੋਂ ਉੱਪਰ ਆ ਜੀ ਘਟਾ ਹਾਂਜੀ ਉੱਪਰੀ ਹੋਗਾ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ ਪਹਿਲਾਂ ਸਵਾਲਾਂ ਨਾਲ ਗੱਲ ਕੀਤੀ ਸੀ ਬਾਰੇ ਪਹਿਲ ਸਾਲਿਆਂ ਨਾਲ ਗੱਲ ਕੀਤੀ ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ ਉਹ ਕਹਿੰਦੇ ਜੀ ਮਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਜਦੋਂ ਐਮ ਡੀ ਸਾਹਿਬ ਆਏ ਤੇ ਐਮ ਡੀ ਸਾਹਿਬ ਆਉਂਦੇ ਕਿਤੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾਂ ਖੜੀਆਂ ਕੰਡਿਆ ਪੇ ਇਹ ਕਿ ਉਹ ਮਾਲ ਕਰ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋਂ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਜੀ ਅਸੀਂ ਆਈਓ ਭੱਜਣ ਲੱਗਾ ਤਾਂ ਆਫਿਸ ਤੋਂ ਬਾਹਰ ਭੱਜਣ ਲੱਗਾ ਬਾਹਰ ਨਹੀਂ ਭੱਜਣ ਦੇ ਤਾਂ ਇਹ ਕਿ ਤੂੰ ਬਾਹਰ ਬਾਹਰ ਨਿਕਲ ਕੇ ਦੱਸ ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਉਸਰ ਬੁਲਾਓ ਸੇ ਸ ਫਿਰ ਆਪਾਂ ਦਵਾ ਲਿਓਗੇ ਕਿ ਬਲਾਉ ਪਹਿਲਾਂ ਬਾਕਸਰ ਪਲਾਉ ਹਾਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਉਪਰੋਂ ਤੁਸੀਂ ਕਹਿੰਦੇ ਬਾਕਸਰ ਪਲਾਉ ਬਾਕਸਰ ਦੇਖ ਲੈਣੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਰਦੇ ਹੋ ਵੱਡਾ ਨੁਕਸਾਨ ਹੈ ਵੱਡਾ ਨੁਕਸਾਨ ਜਿਆਦਾ ਨਿਕਲਿਆ ਲੋਕ ਸਿਟੀ ਬਾਰੇ ਕਿਹਾ ਗਿਆ ਉਪਰੋਂ ਇਹ ਰਿਐਕਸ਼ਨ ਇਹ ਕੋਈ ਚੰਗੀ ਗੱਲ ਇਹਨਾਂ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਨਹੀਂ ਚੰਗੀ ਗੱਲ ਨਹੀਂ ਜੀ ਹਾਂਜੀ ਉਪਰੋਂ ਸਾਡੇ ਉਪਰੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਇਦਾਂ ਉਂਗਲਾਂ ਖੜ ਹਾਂਜੀ ਇੱਦਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਰੀ ਗੱਲ ਕਰੀ ਇਹਦੀ ਇੱਚ ਕਿਹੜੀ ਗੱਲ ਹੋ ਗਈ ਆਉਂਦਾ ਦਬਕੇ ਮੰਡਿਆ ਪਿਆ ਜਿਹੜਾ ਅੰਮ੍ਰਿਤਸਰ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਫੋਨ ਕੀਤਾ ਸੀਗਾ ਪੁਲਿਸ ਥਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6 ਵਜੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਮੇ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7 ਵਜੇ 8 ਮਿੰਟ ਹੋ ਗਏ 7 ਵਜੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਹੁਣ ਤੁਸੀਂ ਅੱਗੇ ਤੁਸੀਂ ਇਹ ਰੋਲ ਪੈਸੇ ਲੈ ਚ ਕੀਓ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਇਗਜ਼ਾਮ ਲਗਾਇਆ ਗਿਆ ਕਿ ਚੋਟ ਨਹੀਂ ਲੱਗ ਹੋਇਆ ਜਿਹਦੇ ਵੀਕ ਨਾਲ ਨੁਕਸਾਨ ਦੱਸਿਆ ਜਾ ਰਿਹਾ ਹੈ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਹੈ ਮੈਂ ਐਕਚੁਅਲੀ ਚਲਾ ਜਾ ਚੁੱਕਾ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਇਹਨਾਂ ਨੂੰ ਕੱਢ ਕੇ ਦੇ ਰਿਹਾ ਹਾਂ ਜੋ ਜੋ ਇਹ ਕਹਿ ਰਹੇ ਐ ਇਹ ਕਹਿ ਰਹੇ ਹੈ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਐ ਸਾਰੇ ਇਹਨਾਂ ਨੂੰ ਦਿਖਾਤੀ ਐ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਐ ਸਾਰੇ ਜਿਹੜੇ ਵੇਟਰਸ ਆਉਂਦੇ ਐ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੇ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਹਦੇ ਹੁਣੇ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਕਿਉਰਿਟੀ ਗਾਰਡ ਵੀ